Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ੰਬਰ। ਅੱਜ ਆਪਾਂ ਪੜ੍ਹਾਂਗੇ ਪਿਆਰ। ਜਦੋਂ ਅਲ-ਮਿੱਤਰਾ ਨੇ ਕਿਹਾ, "ਸਾਨੂੰ ਪਿਆਰ ਦੀ ਗੱਲ ਸੁਣਾ," ਉਸਨੇ ਆਪਣਾ ਸਿਰ ਉਤਾਂਹ ਚੁੱਕਿਆ ਤੇ ਇੱਕ ਝਾਤ ਲੋਕਾਂ ਉੱਪਰ ਸੁੱਟੀ। ਸਭ ਪਾਸੇ ਚੁੱਪ ਵਰਤ ਗਈ। ਹੁਣ ਉਸਨੇ ਗੰਭੀਰ ਸੁਰ ਵਿੱਚ ਕਿਹਾ, "ਜਦੋਂ ਪਿਆਰ ਸੈਨਤ ਨਾਲ ਸੱਦ ਬੁਲਾਵੇ ਤਾਂ ਉਸ ਦੇ ਪਿੱਛੇ ਹੋ ਤੁਰੋ, ਭਾਵੇਂ ਉਸ ਦੇ ਰਾਹ ਕਰੜੇ ਵੀ ਹਨ, ਸਿੱਧ ਢਲਵਾਣੇ ਵੀ। ਜਦੋਂ ਪਿਆਰ ਆਪਣੇ ਪੈਰਾਂ ਹੇਠ ਤੁਹਾਨੂੰ ਲਪੇਟ ਲਏ ਤਾਂ ਆਪਣਾ ਆਪ ਉਸ ਦੇ ਹਵਾਲੇ ਕਰ ਦੇਵੋ, ਭਾਵੇਂ ਉਸ ਦੇ ਪੈਰਾਂ ਵਿੱਚ ਲੁਕੀ ਤਲਵਾਰ ਤੁਹਾਨੂੰ ਪੱਛ ਹੀ ਦੇਵੇ। ਤੇ ਜਦੋਂ ਉਹ ਤੁਹਾਡੇ ਨਾਲ ਗੱਲ ਕਰੇ ਤਾਂ ਉਸ ਉੱਪਰ ਯਕੀਨ ਕਰੋ, ਭਾਵੇਂ ਉਸ ਦੀ ਆਵਾਜ਼ ਤੁਹਾਡੇ ਸੁਪਨਿਆਂ ਨੂੰ ਇਉਂ ਝੰਬ ਸੁੱਟੇ ਜਿਵੇਂ ਝੱਖੜ ਬਾਗ ਬਗੀਚਿਆਂ ਨੂੰ ਝੰਬ ਸੁੱਟਦਾ ਹੈ। ਪਿਆਰ ਜਿਵੇਂ ਸਾਡੇ ਸਿਰ ਉੱਪਰ ਤਾਜ ਰੱਖਦਾ ਹੈ, ਉਵੇਂ ਹੀ ਸਾਨੂੰ ਸੂਲੀ ਉੱਪਰ ਵੀ ਟੰਗ ਸਕਦਾ ਹੈ। ਜਿਵੇਂ ਉਹ ਸਾਡੇ ਸਿਖਰ ਤੱਕ ਪਹੁੰਚ ਕੇ ਉਹਨਾਂ ਕੂਲੀਆਂ ਲੰਮੀਆਂ ਟਾਹਣੀਆਂ ਦੇ ਸਿਰ ਤੇ ਹੱਥ ਫੇਰਦਾ ਹੈ ਜੋ ਧੁੱਪ ਵਿੱਚ ਕੰਬ-ਕੰਬ ਪੈਂਦੀਆਂ ਹਨ, ਉਵੇਂ ਹੀ ਉਹ ਧੁਰ ਹੇਠਾਂ ਸਾਡੀਆਂ ਜੜ੍ਹਾਂ ਤੱਕ ਵੀ ਲਹਿ ਜਾਂਦਾ ਹੈ ਅਤੇ ਮਿੱਟੀ ਨਾਲ ਚਮੁੱਟੇ ਸਾਡੇ ਅੰਗਾਂ ਨੂੰ ਝੰਜੋੜ ਸੁੱਟਦਾ ਹੈ। ਫਸਲ ਦੇ ਥੱਬਿਆਂ ਵਾਂਗ ਉਹ ਸਾਨੂੰ ਕਲਾਵੇ ਵਿੱਚ ਲੈ ਲੈਂਦਾ ਹੈ, ਫਿਰ ਝਾੜ ਕੁੱਟ ਕੇ ਉਹ ਸਾਨੂੰ ਫੋਂਗ ਤੋਂ ਨਿਖੇੜ ਦਿੰਦਾ ਹੈ। ਉਡਾਈ ਨਾਲ ਉਹ ਸਾਨੂੰ ਨੰਗਿਆਂ ਕਰ ਦਿੰਦਾ ਹੈ, ਪੀਹ ਕੇ ਸਾਡਾ ਅੰਦਰ ਬਾਹਰ ਚਿੱਟਾ ਕਰ ਦਿੰਦਾ ਹੈ। ਫਿਰ ਸਾਨੂੰ ਇੰਨਾ ਗੁੰਨ੍ਹਦਾ ਹੈ ਕਿ ਅਸੀਂ ਅਸਲੋਂ ਮੁਲਾਇਮ ਹੋ ਜਾਂਦੇ ਹਾਂ ਤੇ ਫਿਰ ਉਹ ਸਾਨੂੰ ਪਾਕ ਪਵਿੱਤਰ ਅੱਗ।